ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਅੱਜ ਆਪ ਜੀ ਦੇ ਨਾਲ ਇਤਿਹਾਸ ਵਾਰਤਾ ਭਾਈ ਆਲਮ ਸਿੰਘ ਜੀ ਨੱਚਣਾ, ਬੀਬੀ ਭਿੱਖਾ ਸਿੰਘ ਤੇ ਬੀਬੀ ਮੁਮਤਾਜ਼ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕਰਨਾ ਹੈ। ਸਾਡੇ YouTube channel Guru 13 TV ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੋ। ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਤਾਂ ਕਿ ਆਪ ਜੀ ਦੀਆਂ ਅਸੀਸਾਂ ਦੇ ਨਾਲ, ਆਪ ਜੀ ਦੇ ਨਾਲ ਇਤਿਹਾਸ ਸਾਂਝਾ ਕਰ ਸਕੀਏ। ਭਾਈ ਆਲਮ ਸਿੰਘ ਜੀ ਨੱਚਣਾ ਜਿਹੜੇ ਨੇ, ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਿਲਕੁਲ ਹਮ ਉਮਰ ਸਨ। ਉਹਨਾਂ ਦਾ ਸਹੁਰਾ ਸਾਹਿਬ ਭਾਈ ਬਜਰ ਸਿੰਘ ਜੀ, ਉਹ ਵੱਡੇ ਸਨ ਤੇ ਜਿਹੜੀ ਸਾਰੀ ਫੌਜੀ ਸਿਖਲਾਈ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬਖਸ਼ਿਸ਼ ਹੋਈ, ਉਹ ਭਾਈ ਬੱਜਰ ਸਿੰਘ ਦੇ ਰਾਹੀਂ ਹੋਈ। ਤੇ ਭਾਈ ਬੱਜਰ ਸਿੰਘ ਦੀ ਲੜਕੀ ਜਿਹੜੀ ਹੈ ਬੀਬੀ ਭਿੱਖਾ, ਅੰਮ੍ਰਿਤ ਛਕ ਕੇ ਉਹ ਬੀਬੀ ਬਣੀ ਭਿੱਖਾ ਸਿੰਘ। ਭਿੱਖਾ ਸਿੰਘ ਕਿਉਂ ਬਣੀ? ਕਿਉਂਕਿ ਉਹਦਾ ਲਿਬਾਸ ਜਿਹੜਾ ਸੀ ਉਹ ਬੰਦਿਆਂ ਵਾਲਾ ਸੀ, ਮਰਦਾਨਾ ਲਿਬਾਸ ਸੀ। ਇਸ ਕਰਕੇ ਉਹ ਬੀਬੀ ਭਿੱਖਾ ਸਿੰਘ ਅਖਵਾਉਂਦੀ ਸੀ। ਜੰਗ ਦੇ ਮੈਦਾਨ ਦੇ ਵਿੱਚ ਵੀ ਬੀਬੀ ਭਿੱਖਾ ਸਿੰਘ ਹੀ ਉਹ ਆਪਣੇ ਆਪ ਨੂੰ ਅਖਵਾਉਂਦੀ ਸੀ। ਸੋ ਆਓ ਪਿਆਰਿਓ, ਆਲਮ ਸਿੰਘ ਨੱਚਣਾ, ਉਹਨਾਂ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈਏ। ਸਿਆਲਕੋਟ ਦੇ ਵਾਸੀ ਭਾਈ ਦੁਰਗਾ ਦਾਸ ਜੀ ਚੌਹਾਨ, ਜਿਨ੍ਹਾਂ ਨੂੰ ਭਾਈ ਦੁਰਗੂ ਕਰਕੇ ਵੀ ਜਾਣਦੇ ਨੇ, ਇਸ ਦੇ ਦਾਦਾ ਪਦਮ ਰਾਏ ਜੀ ਚੌਹਾਨ ਤੇ ਪੜਦਾਦਾ ਕੌਲਦਾਸ ਜੀ, ਸੰਬੰਧ ਰਾਜਪੂਤਾਨਾ ਘਰਾਣੇ ਦੇ ਨਾਲ ਜੁੜਦਾ ਹੈ। ਸਿਆਲਕੋਟ ਦੇ ਇੱਕ ਰਾਜਪੂਤ ਸਿੱਖ ਦਾ ਪੁੱਤਰ ਸੀ ਆਲਮ ਸਿੰਘ, ਜਿਸ ਨੇ 30 ਮਾਰਚ 1699 ਵਾਲੇ ਦਿਨ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਅੰਮ੍ਰਿਤ ਛਕਣ ਤੋਂ ਬਾਅਦ ਆਪ ਭਾਈ ਆਲਮ ਸਿੰਘ ਨੱਚਣਾ ਦੇ ਨਾਮ ਨਾਲ ਮਸ਼ਹੂਰ ਹੋਏ। ਪਹਿਲਾ ਨਾਮ ਆਲਮ ਚੰਦ ਸੀ। ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਤੋਂ ਬਾਅਦ ਆਲਮ ਸਿੰਘ ਬਣ ਗਿਆ। ਜੰਗੀ ਕਿਰਿਆਵਾਂ ਤੇ ਸ਼ਸਤਰ ਪ੍ਰਹਾਰ ਦੇ ਵਿੱਚ ਬਹੁਤ ਹੀ ਪ੍ਰਵੀਨ ਸੀ। ਜੰਗੀ ਕਰਤੱਬਾਂ ਦੇ ਵਿੱਚ ਇਹ ਇੰਨੀ ਤੇਜ਼ ਰਫ਼ਤਾਰ ਦੇ ਨਾਲ ਆਪਣੇ ਪੈਂਤੜੇ ਬਦਲਦਾ ਸੀ ਕਿ ਸਾਹਿਬੇ ਕਮਾਲ ਸਾਹਿਬ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਨੂੰ ਨੱਚਣਾ ਕਹਿ ਕੇ ਪੁਕਾਰਨਾ ਸ਼ੁਰੂ ਕੀਤਾ।
ਯੁੱਧਵੀਰ ਯੋਧਾ ਸਾਹਿਬ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਕਸਰ ਨਾਲ ਰਿਹਾ ਕਰਦਾ ਸੀ। ਸਤਿਗੁਰੂ ਜੀ ਦੀ ਇਸ ਤੇ ਬਹੁਤ ਸਤਿਕਾਰ ਕਰਦੇ ਸਨ। 1673 ਸਾਲ ਦੇ ਦੌਰਾਨ ਜਦੋਂ ਆਪ 13 ਸਾਲ ਦੇ ਸਨ, ਤਾਂ ਆਪ ਸਿਆਲਕੋਟ ਤੋਂ ਸੰਗਤੀ ਰੂਪ ਵਿੱਚ ਆਪਣੇ ਪਿਤਾ ਭਾਈ ਦੁਰਗਾ ਦਾਸ ਚੌਹਾਨ ਦੇ ਨਾਲ ਅਨੰਦਪੁਰ ਸਾਹਿਬ ਵਿਖੇ ਸ਼ਹੀਦ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਦਰਸ਼ਨਾਂ ਦੇ ਲਈ ਆਏ। ਭਾਈ ਦੁਰਗਾ ਦਾਸ ਜੀ ਸਿਆਲਕੋਟ ਦੇ ਇਲਾਕੇ ਵਿੱਚ ਸੰਗਤ ਦੇ ਮੋਹਰੀ ਸਨ। ਸ਼ਹੀਦ ਭਾਈ ਦੁਰਗਾ ਦਾਸ ਦੇ ਪੁੱਤਰ ਸ਼ਹੀਦ ਭਾਈ ਆਲਮ ਸਿੰਘ ਨੱਚਣਾ ਦਾ ਆਨੰਦ ਕਾਰਜ ਬੀਬੀ ਭਿਖਾ ਸਿੰਘ ਜੀ ਦੇ ਨਾਲ ਹੋਇਆ। ਦੱਸਿਆ ਜਾਂਦਾ ਹੈ ਕਿ ਸ਼ਹੀਦ ਭਾਈ ਆਲਮ ਸਿੰਘ ਨੱਚਣਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਮ ਉਮਰ ਸਨ। ਸਾਹਿਬੇ ਕਮਾਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਬੀਬੀ ਭਿਖਾ ਜੀ ਨੂੰ ਆਪਣੀ ਵੱਡੀ ਭੈਣ ਹੋਣ ਦਾ ਮਾਣ ਬਖਸ਼ਦੇ ਸਨ। ਇਸ ਕਰਕੇ ਸਤਿਗੁਰੂ ਜੀ ਨੇ ਬੀਬੀ ਭਿਖਾ ਦਾ ਆਨੰਦ ਕਾਰਜ ਆਪ ਆਪਣੇ ਹੱਥੀਂ ਭਾਈ ਆਲਮ ਸਿੰਘ ਨੱਚਣਾ ਦੇ ਨਾਲ ਕੀਤਾ। ਬੀਬੀ ਭਿਖਾ ਸਿੰਘ ਜੀ ਸ਼ਹੀਦ ਭਾਈ ਬਜਰ ਸਿੰਘ ਜੀ ਦੀ ਬੇਟੀ ਹੈ। ਭਾਈ ਬਜਰ ਸਿੰਘ ਨੂੰ ਇਹ ਮਾਣ ਹਾਸਲ ਹੈ ਕਿ ਉਹਨਾਂ ਦੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਉਸ ਵਕਤ ਸ਼ਸਤਰ ਵਿਦਿਆ ਦਿੱਤੀ, ਜਿਸ ਵਕਤ ਸਾਹਿਬੇ ਕਮਾਲ ਗੋਬਿੰਦ ਰਾਏ ਦੀ ਅਵਸਥਾ ਦੇ ਵਿੱਚ ਸਨ। ਬੱਜਰ ਸਿੰਘ ਜੀ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਤੇ ਉਹਨਾਂ ਦੇ ਅਨੰਨ ਸਿੱਖਾਂ ਦੇ ਵਿੱਚੋਂ ਇੱਕ ਸਨ, ਜਿਨ੍ਹਾਂ ਉੱਪਰ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬਹੁਤ ਮਾਣ ਕਰਦੇ ਸਨ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵਕਤ ਤੋਂ ਹੀ ਭਾਈ ਬੱਜਰ ਸਿੰਘ ਸ਼ਸਤਰ ਵਿਦਿਆ ਦੇ ਵਿੱਚ ਪੂਰੇ ਨਿਪੁੰਨ ਸਨ। ਇਸ ਗੱਲ ਨੂੰ ਦੇਖਦੇ ਹੋਇਆਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬੱਜਰ ਸਿੰਘ ਜੀ ਹੋਰਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਕਿ ਗੋਬਿੰਦ ਰਾਏ ਨੂੰ ਵੀ ਜੰਗੀ ਵਿਦਿਆ ਦੇ ਜੌਹਰਾਂ ਦੇ ਵਿੱਚ ਨਿਪੁੰਨ ਅਤੇ ਪ੍ਰਵੀਨ ਕਰ ਦੇਣ। ਆਲਮ ਸਿੰਘ ਜੀ ਨੱਚਣਾ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਭਿੱਖਾ ਸਿੰਘ ਦੇ ਗ੍ਰਹਿ ਵਿਖੇ ਸਤਿਗੁਰਾਂ ਨੇ ਤਿੰਨ ਪੁੱਤਰਾਂ ਭਾਈ ਮੋਹਰ ਸਿੰਘ, ਭਾਈ ਬਮੁੱਲਾ ਸਿੰਘ ਤੇ ਭਾਈ ਬਾਗੜ ਸਿੰਘ ਦੀ ਦਾਤ ਬਖਸ਼ਿਸ਼ ਕੀਤੀ। ਭਾਈ ਮੋਹਰ ਸਿੰਘ ਤੇ ਭਾਈ ਅਮੋਲਕ ਸਿੰਘ, ਜਿਨ੍ਹਾਂ ਨੂੰ ਦਾ ਨਾਮ ਬਹੁ ਮੁੱਲਾ ਲਿਖਿਆ ਹੈ, ਭਾਈ ਮੋਹਰ ਸਿੰਘ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੇ ਪਿਤਾ ਸ਼ਹੀਦ ਭਾਈ ਆਲਮ ਸਿੰਘ ਨੱਚਣਾ ਦੇ ਨਾਲ ਹੀ ਸ਼ਹੀਦ ਹੋਏ। ਤੀਜਾ ਪੁੱਤਰ ਬਾਗੜ ਸਿੰਘ ਚੱਪੜ ਚਿੜੀ ਦੇ ਰਣ ਵਿੱਚ ਆਪਣੇ ਨਾਨਾ ਜੀ ਬੱਜਰ ਸਿੰਘ ਰਠੌਰ ਦੇ ਨਾਲ ਸ਼ਹੀਦ ਹੋਏ। ਚੱਪੜ ਚਿੜੀ ਦੇ ਮੈਦਾਨ ਦੇ ਵਿੱਚ 12 ਮਈ 1710 ਨੂੰ ਬਾਬਾ ਸਾਹਿਬ ਬਾਬਾ ਬੰਦਾ ਸਿੰਘ ਜੀ ਬਹਾਦਰ, ਭਾਈ ਗੁਰਬਖਸ਼ ਸਿੰਘ, ਜਿਨ੍ਹਾਂ ਨੂੰ ਅੰਮ੍ਰਿਤ ਛਕਾ ਕੇ ਸਤਿਗੁਰਾਂ ਨੇ ਨਾਂ ਰੱਖਿਆ ਸੀ, ਸਿੱਖ ਫੌਜਾਂ ਦੇ ਸਰਹੰਦ ਦੇ ਸ਼ਾਹੀ ਫੌਜਦਾਰ ਵਜ਼ੀਰ ਖਾਨ ਦੀਆਂ ਫੌਜਾਂ ਦੇ ਵਿਚਾਲੇ ਫੈਸਲਾ ਕੁਨ ਲੜਾਈ ਹੋਈ। ਜੰਗ ਤੋਂ ਬਾਅਦ ਵਜ਼ੀਰ ਖਾਨ ਨੂੰ ਬਾਬਾ ਜੀ ਨੇ ਸਜ਼ਾਏ ਮੌਤ ਦਿੱਤੀ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਇੱਕ ਵਾਰ ਜਦੋਂ ਪਹਾੜੀ ਰਾਜੇ ਆਲਮ ਚੰਦ ਤੇ ਉਹਦੇ ਕੁਝ ਸਾਥੀਆਂ ਨੇ ਅਚਾਨਕ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕੀਤਾ। ਇਸ ਸੂਰਬੀਰ ਯੋਧੇ ਨੇ ਬੜੀ ਫੁਰਤੀ ਤੇ ਵੀਰਤਾ ਵਿਖਾਈ। ਆਲਮ ਚੰਦ ਦੀ ਸੱਜੀ ਬਾਂਹ ਇੱਕ ਝਟਕੇ ਨਾਲ ਵੱਢ ਦਿੱਤੀ, ਜਿਸ ਹੱਥ ਵਿੱਚ ਉਸਨੇ ਕਿਰਪਾਨ ਪਕੜੀ ਹੋਈ ਸੀ। ਇਸ ਯੁੱਧਵੀਰ ਯੋਧੇ ਨੇ ਅਨੰਦਪੁਰ ਸਾਹਿਬ ਵਿਖੇ ਹੋਈਆਂ ਸਾਰੀਆਂ ਜੰਗਾਂ ਵਿੱਚ ਹਿੱਸਾ ਲਿਆ, ਆਪਣੀ ਦਲੇਰ ਫੌਜੀ ਕਾਬਲੀਅਤ ਦਾ ਪ੍ਰਦਰਸ਼ਨ ਕੀਤਾ। 20 ਮਾਰਚ 1691 ਦੀ ਨਦੌਣ ਦੀ ਜੰਗ ਆਪ ਜੀ ਨੇ ਪਹਿਲੀ ਵਾਰੀ ਜੰਗੀ ਜੌਹਰ ਦਿਖਾਉਣ ਦਾ ਮੁਬਾਰਕ ਮੌਕਾ ਮਿਲਿਆ। ਇਹਦੇ ਵਿੱਚ ਆਪ ਨੇ ਬੜੀ ਫੁਰਤੀ ਦੇ ਨਾਲ ਮੁਗਲ ਹਮਲਾਵਰਾਂ ਦੇ ਆਹੂ ਲਾਹੇ, ਜਿਸ ਨੂੰ ਦੇਖ ਕੇ ਸਾਰੇ ਹੀ ਦੰਗ ਰਹਿ ਗਏ। ਉਹਨਾਂ ਦੇ ਇਹ ਫੁਰਤੀਲੇਪਣ ਨੂੰ ਦੇਖਦਿਆਂ ਹੋਇਆਂ ਹੀ ਗੁਰੂ ਜੀ ਨੇ ਉਹਨਾਂ ਨੂੰ ਆਪਣੇ ਨਾਲ ਰਹਿ ਕੇ ਜ਼ਿੰਮੇਵਾਰੀ ਨਿਭਾਉਣ ਦੇ ਡਿਊਟੀ ਬਰਦਾਰ ਨਿਯੁਕਤ ਕੀਤਾ। ਇਸੇ ਦੌਰਾਨ ਕੁਝ ਰਾਜਿਆਂ ਨੇ ਦਿੱਲੀ ਸਰਕਾਰ ਨੂੰ ਟੈਕਸ ਦੇਣਾ ਬੰਦ ਕਰਤਾ। ਦਿੱਲੀ ਤੋਂ ਅਲਫ ਖਾਨ ਬਿਲਾਸਪੁਰ ਦੇ ਰਾਜੇ ਭੀਮ ਚੰਦ ਤੇ ਹੋਰ ਪਹਾੜੀ ਰਾਜਿਆਂ ਉੱਤੇ ਹਮਲਾ ਕਰਨ ਲਈ ਵਿਉਂਤ ਬਣਾਈ, ਜੋ ਇਹਨਾਂ ਪਾਸੋਂ ਟੈਕਸ ਵਸੂਲਿਆ ਜਾ ਸਕੇ। ਆਖਰ ਇਹਨਾਂ ਡਰੇ ਹੋਏ ਪਹਾੜੀ ਰਾਜਿਆਂ ਨੇ ਮੁਗਲਾਂ ਦੇ ਨਾਲ ਟਾਕਰਾ ਕਰਨ ਦੇ ਲਈ ਗੁਰੂ ਪਾਤਸ਼ਾਹ ਜੀ ਪਾਸੋਂ ਮਦਦ ਮੰਗੀ। ਸਤਿਗੁਰੂ ਨੇ ਇਹਨਾਂ ਹਿੰਦੂ ਰਾਜਿਆਂ ਦੀ ਅਰਜ਼ੋਈ ਸੁਣਦਿਆਂ ਹੋਇਆਂ ਚਾਰ ਖਾਸ ਜਰਨੈਲ ਇਹਨਾਂ ਹਿੰਦੂ ਰਾਜਿਆਂ ਦੀ ਮਦਦ ਲਈ ਭੇਜੇ, ਜਿਨ੍ਹਾਂ ਵਿੱਚ ਭਾਈ ਆਲਮ ਸਿੰਘ ਜੀ ਨੱਚਣਾ ਵੀ ਸਨ। ਇਸ ਜੰਗ ਵਿੱਚ ਭਾਈ ਸੰਗਤ ਸਿੰਘ ਮਨਿਹਾਸ ਪਿੰਡ ਪਧਿਆਣਾ ਨੇ ਜੂਝ ਕੇ ਸ਼ਹਾਦਤ ਪ੍ਰਾਪਤ ਕੀਤੀ। ਸੰਗਤ ਸਿੰਘ ਮਨਿਹਾਸ ਤੇ ਭਾਈ ਆਲਮ ਸਿੰਘ ਨੱਚਣਾ ਹੋਰਾਂ ਦੀ ਕਮਾਂਡ ਹੇਠ ਜੂਝ ਰਹੀਆਂ ਸਿੱਖ ਫੌਜਾਂ ਨੇ ਇਹਨਾਂ ਮੁਗਲਾਂ ਦੇ ਪੈਰ ਉਖਾੜ ਦਿੱਤੇ। ਮੁਗਲ ਫੌਜ ਮੈਦਾਨ ਛੱਡ ਕੇ ਭੱਜ ਗਈ। ਅਲਫ ਖਾਂ ਇਸ ਹਾਰ ਨੂੰ ਬਰਦਾਸ਼ਤ ਨਹੀਂ ਕਰ ਸਕਿਆ। ਗੁੱਸੇ ਦੇ ਵਿੱਚ ਲਾਹੌਰ ਦੇ ਵਿੱਚ ਦਿਲਾਵਰ ਖਾਂ ਦੇ ਕੋਲ ਮਦਦ ਲਈ ਪੁੱਜਾ। ਦਿਲਾਵਰ ਖਾਨ ਨੇ ਆਪਣੇ ਪੁੱਤਰ ਖਾਨਜ਼ਾਦਾ ਨੂੰ ਫੌਜ ਦੇ ਕੇ ਅਨੰਦਪੁਰ ਸਾਹਿਬ ਤੇ ਹਮਲਾ ਕਰਨ ਦੇ ਲਈ ਭੇਜਿਆ। ਉਸ ਨੇ ਅਨੰਦਪੁਰ ਸਾਹਿਬ ਤੋਂ ਕੁਝ ਦੂਰੀ ਆਪਣੀਆਂ ਫੌਜਾਂ ਦਾ ਪੜਾਅ ਕੀਤਾ। ਭਾਈ ਆਲਮ ਸਿੰਘ ਨੱਚਣਾ ਆਪਣੀ ਪਤਨੀ ਬੀਬੀ ਭਿਖਾ ਸਿੰਘ ਤੇ ਆਪਣੇ ਸਹੁਰੇ ਦਾਦਾ ਬਜਰ ਸਿੰਘ ਅਤੇ ਆਪਣੇ ਤਿੰਨ ਪੁੱਤਰਾਂ ਭਾਈ ਮੋਹਰ ਸਿੰਘ, ਭਾਈ ਮੋਲਕ ਸਿੰਘ ਤੇ ਬਾਗੜ ਸਿੰਘ ਦੇ ਨਾਲ ਅਨੰਦਪੁਰ ਸਾਹਿਬ ਵਿਖੇ ਰਾਤ ਦੇ ਪਹਿਲੇ ਵਕਤ ਉੱਪਰ ਹੋਇਆ ਕਰਦੇ ਸਨ ਤਾਂ ਭਾਈ ਆਲਮ ਸਿੰਘ ਨੱਚਣਾ ਦੇ ਕੋਲ ਅੱਧੀ ਰਾਤ ਵਕਤ ਦੀ ਖਬਰ ਪੁੱਜੀ। ਇਸ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋ ਉਸ ਵਕਤ ਸੁੱਤੇ ਹੋਏ ਸਨ, ਉਹਨਾਂ ਨੂੰ ਜਾ ਉਠਾਇਆ, ਜਿਸ ਦਾ ਜ਼ਿਕਰ ਸਤਿਗੁਰੂ ਪਾਤਸ਼ਾਹ ਨੇ ਬਚਿੱਤਰ ਨਾਟਕ ਦੇ ਵਿੱਚ ਕੀਤਾ ਹੈ। ਬਚਿੱਤਰ ਨਾਟਕ ਦੇ ਮੁਤਾਬਕ ਜਦੋਂ ਦਿਲਾਵਰ ਖਾਨ ਦੇ ਲੜਕੇ ਖਾਨਜ਼ਾਦਾ ਨੇ ਰਾਤ ਵੇਲੇ ਅਨੰਦਪੁਰ ਸਾਹਿਬ ਉੱਤੇ ਹਮਲਾ ਕਰਨ ਦੀ ਵਿਉਂਤ ਬਣਾਈ, ਇਸ ਨੇ ਗੁਰੂ ਗੋਬਿੰਦ ਸਿੰਘ ਜੀ ਅਤੇ ਸਿੱਖ ਫੌਜ ਨੂੰ ਸੁਚੇਤ ਕਰਕੇ ਉਹਨਾਂ ਦੇ ਮਨਸੂਬੇ ਨਾਕਾਮਯਾਬ ਕਰ ਦਿੱਤੇ। ਤਬ ਲੈ ਖਾਨ ਦਿਲਾਵਰ ਆਏ, ਪੂਤ ਆਪਨ ਹਮ ਉਹ ਪਠਾਏ। ਦੈ ਘਰੀ ਬੀਤੀ ਨਿਸ ਜਬੈ, ਚੜ੍ਹਤ ਕਰੀ ਖਾਨਣ ਮਿਲ ਤਬੈ, ਜਬ ਦਲ ਪਾਰ ਨਦੀ ਕੇ ਆਇਓ, ਆਣ ਆਲਮੇ ਹਮੇ ਜਗਾਇਓ। ਸ਼ੋਰੂ ਪਰਾ ਸਭ ਹੀ ਨਰ ਜਾਗੇ, ਗਹਿ ਗਹਿ ਸ਼ਸਤਰ ਬੀਰ ਰਿਸ ਭਾਗੇ। ਇਤੇ ਬੀਰ ਗੱਜੇ ਭਏ ਨਾਦ ਭਾਰੇ, ਭੱਜੇ ਖਾਨ ਖੂਨੀ ਬਿਨਾ ਸ਼ਸਤਰ ਝਾਰੇ। ਸਵੇਰ ਤੜਕੇ ਸਿੰਘਾਂ ਨੇ ਮੁਗਲ ਫੌਜ ਤੇ ਹਮਲਾ ਕਰਕੇ ਭਜਾ ਦਿੱਤਾ ਗਿਆ। ਇਹ ਜਿੱਤ ਦਾ ਸਿਹਰਾ ਆਲਮ ਸਿੰਘ ਜੀ ਨੱਚਣਾ ਨੂੰ ਗਿਆ। ਅਨੰਦਪੁਰ ਸਾਹਿਬ ਦੀ ਆਖਰੀ ਜੰਗ ਵੇਲੇ ਇਹਨਾਂ ਨੇ ਅਗਮਪੁਰ ਕਿਲ੍ਹੇ ਦੀ ਬੜੀ ਸੂਰਬੀਰਤਾ ਦੇ ਨਾਲ ਰੱਖਿਆ ਕੀਤੀ। ਭਾਈ ਰਤਨ ਸਿੰਘ ਜੀ ਜੱਗੀ ਹੋਣਾਂ ਦੇ ਲਿਖੇ ਮੁਤਾਬਕ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਇਹ ਸਤਿਗੁਰੂ ਜੀ ਦੇ ਨਾਲ ਚਮਕੌਰ ਸਾਹਿਬ ਵਿਖੇ ਸਾਹਿਬਜ਼ਾਦਾ ਅਜੀਤ ਸਿੰਘ ਦੀ ਕਮਾਂਡ ਹੇਠ ਭੇਜੇ ਗਏ। ਪਹਿਲੇ ਜਥੇ ਵਿੱਚ ਹੀ ਸਨ। ਚਮਕੌਰ ਦੀ ਗੜ੍ਹੀ ਚੋਂ ਨਿਕਲ ਕੇ ਇਹਨਾਂ ਨੇ ਵੈਰੀਆਂ ਦੇ ਚੰਗੇ ਆਹੂ ਲਾਹੇ। ਰਣ ਤੱਤੇ ਵਿੱਚ ਜੂਝਦਿਆਂ ਹੋਇਆਂ ਆਪ ਨੇ ਵੀਰ ਗਤੀ ਪ੍ਰਾਪਤ ਕੀਤੀ। ਆਪ ਜੀ ਦਾ ਅੰਤਿਮ ਸੰਸਕਾਰ ਚਮਕੌਰ ਸਾਹਿਬ ਦੇ ਬਾਕੀ ਸ਼ਹੀਦਾਂ ਦੇ ਨਾਲ 25 ਦਸੰਬਰ 1705 ਨੂੰ ਬੀਬੀ ਹਰਸਰਨ ਕੌਰ ਪਾਬਲਾ ਵੱਲੋਂ ਕੀਤਾ ਗਿਆ, ਜਿਸ ਬੀਬੀ ਨੂੰ ਮੁਗਲਾਂ ਨੇ ਇਹਨਾਂ ਦੇ ਸੰਸਕਾਰ ਕਰਨ ਦੇ ਬਦਲੇ ਜਿਉਂਦਿਆਂ ਹੀ ਅੱਗ ਵਿੱਚ ਸੁੱਟ ਕੇ ਸਾੜ ਦਿੱਤਾ ਸੀ। ਸੋ ਇਹ ਸੀ ਭਾਈ ਆਲਮ ਸਿੰਘ ਜੀ ਨੱਚਣਾ ਦਾ ਇਤਿਹਾਸ। ਅਤੇ ਆਓ ਅੱਗੇ ਬੀਬੀ ਭਿੱਖਾ ਤੇ ਮਹਿਤਾਬ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕਰੀਏ ਜੀ। ਸ਼ਹੀਦ ਬੀਬੀ ਭਿੱਖਾ ਸਿੰਘ, ਜਿਨ੍ਹਾਂ ਦੀ ਬਾਬਤ ਆਪ ਜੀ ਨਾਲ ਜਾਣਕਾਰੀ ਸਾਂਝੀ ਕਰੀਏ ਔਰ ਉਹਨਾਂ ਦਾ ਨਾਮ ਬੀਬੀ ਭਿੱਖਾ ਸਿੰਘ ਕਿਉਂ ਹੈ, ਇਹ ਵੀ ਆਪ ਜੀ ਨਾਲ ਬਚਨ ਸਾਂਝੇ ਕਰਾਂਗੇ। ਆਓ ਪਿਆਰਿਓ, ਜਿਸ ਨੇ ਮਾਤਾ ਗੁਜਰ ਕੌਰ ਵਾਂਗ ਆਪਣਾ ਸਰਬੰਸ ਪੰਥ ਤੋਂ ਕੁਰਬਾਨ ਕਰ ਦਿੱਤਾ ਹੋਵੇ, ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਣ ਉਪਰੰਤ ਬੇਅੰਤ ਗੁਰਸਿੱਖ ਪਰਿਵਾਰ, ਬੀਬੀਆਂ ਸ਼ਾਇਦ ਸ਼ਹੀਦ ਹੋਏ, ਪਰ ਯੁੱਧ ਵਿੱਚ ਜੂਝ ਕੇ ਸ਼ਹੀਦ ਹੋਣ ਵਾਲੀ ਪਹਿਲੀ ਸਿੱਖ ਬੀਬੀ, ਬੀਬੀ ਭਿੱਖਾ ਸਿੰਘ ਦਾ ਹੀ ਜ਼ਿਕਰ ਮਿਲਦਾ ਹੈ।
ਦਸਵੇਂ ਪਾਤਸ਼ਾਹ ਨੂੰ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਸ਼ਸਤਰ ਵਿੱਦਿਆ ਦੀ ਸਿਖਲਾਈ ਦੇਣ ਵਾਲੇ ਉਸਤਾਦ ਭਾਈ ਬਜਰ ਸਿੰਘ ਜੀ ਆਪ ਜੀ ਦੇ ਪਿਤਾ ਨੇ। ਔਰ ਇਹ ਦਸਵੇਂ ਪਾਤਸ਼ਾਹ ਜੀ ਆਪ ਜੀ ਨੂੰ ਉਸਤਾਦ ਜੀ ਦੀ ਧੀ ਹੋਣ ਕਰਕੇ ਵੱਡੀ ਭੈਣ ਮੰਨਦੇ ਨੇ। ਬੀਬੀ ਭਿੱਖਾ ਸਿੰਘ ਦਾ ਪੜਦਾਦਾ ਭਾਈ ਸੁਖੀਆ ਜੀ ਤੇ ਪਿਤਾ ਭਾਈ ਮਾਧਣ ਜੀ, ਇਹਨਾਂ ਦੇ ਭਰਾ ਭਾਈ ਬਿਹਾਰੀ ਜੀ ਹਰਗੋਬਿੰਦ ਸਾਹਿਬ ਦੇ ਯੁੱਧ ਦੌਰਾਨ 'ਚ ਗੰਭੀਰ ਜ਼ਖਮੀ ਹੋਏ ਸਨ। ਆਪ ਜੀ ਦੇ ਪਿਤਾ ਭਾਈ ਬੱਜਰ ਸਿੰਘ ਜੀ ਸਰਹੰਦ ਨੂੰ ਫਤਿਹ ਕਰਨ ਸਮੇਂ ਚੱਪੜ ਚਿੜੀ ਦੇ ਮੈਦਾਨ ਦੇ ਯੁੱਧ ਵਿੱਚ ਲੜਦੇ ਹੋਏ ਸ਼ਹੀਦ ਹੋਏ। ਭਾਈ ਬੱਜਰ ਸਿੰਘ ਜੀ ਦੇ ਦੋ ਭਰਾ ਭਾਈ ਜੀਤਾ ਸਿੰਘ ਤੇ ਭਾਈ ਨੇਤਾ ਸਿੰਘ ਜੀ ਨਿਰਮੋਹਗੜ੍ਹ ਦੇ ਯੁੱਧ ਦੌਰਾਨ ਇੱਕ ਭਰਾ ਭਾਈ ਉਦੇ ਸਿੰਘ ਜੀ ਕਈ ਸਾਲ ਬਾਅਦ 1734 ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼ਹੀਦ ਹੋਏ। ਬੀਬੀ ਭਿਖਾ ਜੀ ਦੇ ਪਤੀ ਭਾਈ ਆਲਮ ਸਿੰਘ ਜੀ ਨੱਚਣਾ, ਨੱਚਣਾ ਨਾਮ ਦਸਵੇਂ ਪਾਤਸ਼ਾਹ ਜੀ ਨੇ ਆਪ ਜੀ ਦੀ ਚੁਸਤੀ ਫੁਰਤੀ, ਸ਼ਸਤਰ ਵਿਦਿਆ ਦੇ ਪੈਂਤਰੇ ਪਾਉਂਦਿਆਂ ਫੁਰਤੀਲੇਪਨ ਨੂੰ ਵੇਖਦਿਆਂ ਰੱਖਿਆ ਸੀ। ਚਮਕੌਰ ਦੀ ਗੜ੍ਹੀ ਦੇ ਵਿੱਚ ਆਪ ਜੀ ਦੇ ਭਰਾ ਭਾਈ ਵੀਰ ਸਿੰਘ ਜੀ ਤੇ ਦੋ ਪੁੱਤਰਾਂ ਭਾਈ ਮੋਹਰ ਸਿੰਘ ਤੇ ਭਾਈ ਮੋਲਕ ਸਿੰਘ ਜੀ ਸ਼ਹੀਦ ਹੋਏ, ਜਦਕਿ ਬੀਬੀ ਭਿਖਾ ਸਿੰਘ ਜੀ ਦਾ ਤੀਜਾ ਪੁੱਤਰ ਭਾਈ ਬਾਗੜ ਸਿੰਘ ਜੀ 1740 ਵਿੱਚ ਜ਼ਕਰੀਆ ਖਾਨ ਦੇ ਸਮੇਂ ਲਾਹੌਰ ਵਿੱਚ ਸ਼ਹੀਦ ਹੋਏ। ਖੁਦ ਬੀਬੀ ਭਿਖਾ ਸਿੰਘ ਜੀ ਪਿੰਡ ਝੱਖੀਆਂ ਦੀ ਜੂਹ ਵਿੱਚ ਭਾਈ ਬਚਿੱਤਰ ਸਿੰਘ ਦੇ ਨਾਲ ਉਹ ਲਾਸਾਨੀ ਯੁੱਧ ਦੇ ਵਿੱਚ ਦੁਸ਼ਮਣਾਂ ਦੇ ਆਹੂ ਲਾਉਂਦੇ ਹੋਏ ਸਰਸਾ ਨਦੀ ਪਾਰ ਕਰਨ ਤੋਂ ਪਹਿਲਾਂ ਸ਼ਹੀਦ ਹੋਏ ਅਤੇ ਸਿੱਖ ਇਤਿਹਾਸ ਦੀ ਇੱਕੋ ਇੱਕ ਸ਼ਹੀਦ ਸਿੰਘਣੀ ਹੋਈ, ਜਿਸ ਦੇ ਪੜਦਾਦਾ ਜੀ, ਪਿਤਾ ਜੀ, ਪਤੀ, ਤਿੰਨ ਚਾਚੇ, ਤਿੰਨ ਪੁੱਤਰ ਸ਼ਹੀਦ ਹੋਏ। ਬੀਬੀ ਹੋ ਕੇ ਆਪ ਜੀ ਦੇ ਨਾਂ ਨਾਲ ਕੌਰ ਦੀ ਬਜਾਏ ਸਿੰਘ ਸ਼ਬਦ ਇਸ ਲਈ ਲਾਇਆ ਗਿਆ ਕਿਉਂਕਿ ਆਪ ਜੀ ਅੰਮ੍ਰਿਤ ਛਕ ਕੇ ਅਤੇ ਸੂਰਬੀਰਾਂ ਵਾਲੇ ਯੁੱਧ ਲੜਦਿਆਂ, ਗੱਤਕੇਬਾਜ਼ੀ ਕਰਦਿਆਂ, ਘੋੜ ਸਵਾਰੀ ਕਰਦਿਆਂ ਹਰ ਵੇਲੇ ਆਪ ਜੀ ਸਿੰਘਾਂ ਵਾਲਾ ਲਿਬਾਸ ਹੀ ਪਹਿਨ ਕੇ ਰੱਖਦੇ ਸਨ। ਇਸ ਵਾਸਤੇ ਆਪ ਜੀ ਸਦਾ ਹੀ ਸਿੰਘਾਂ ਵਾਲੇ ਲਿਬਾਸ ਦੇ ਵਿੱਚ ਰਹੇ ਔਰ ਸਦਾ ਹੀ ਆਪ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਿਤਨਾ ਚਿਰ ਆਪ ਰਹੇ ਔਰ ਅਖੀਰ ਵੇਲੇ ਭਾਈ ਬਚਿੱਤਰ ਸਿੰਘ ਜੀ ਦੇ ਨਾਲ ਇਹ ਬੀਬੀ ਬੇਟੀ, ਭਾਈ ਬਚਤ ਸਿੰਘ ਦੀ ਬੇਟੀ ਬੀਬੀ ਭਿਖਾ ਝੰਖੀਆਂ ਦੀ ਜੂਹ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰਦੇ ਨੇ। ਇੱਥੇ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋ ਜਾਂਦੇ ਨੇ, ਜਿਸ ਦੀ ਸੂਹ ਜਾ ਕੇ ਗੁਰੂ ਸਾਹਿਬਾਂ ਨੂੰ ਕੋਟਲਾ ਨਿਹੰਗ ਖਾਂ ਵਿੱਚ ਮਿਲਦੀ ਹੈ। ਭਾਈ ਅਜੀਤ ਸਿੰਘ ਸਾਹਿਬਜ਼ਾਦਾ, ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਜੀ ਅਤੇ ਇਹਨਾਂ ਦੇ ਨਾਲ ਸਿੰਘ ਜਾ ਕੇ ਉੱਥੋਂ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਨੂੰ ਉਠਾ ਕੇ ਜ਼ਖਮੀ ਹੋਏ ਨੂੰ ਲਿਆਉਂਦੇ ਨੇ ਔਰ ਕਿਲ੍ਹੇ ਦੇ ਵਿੱਚ ਉਹਨੂੰ ਇੱਥੇ ਜਿਸ ਵੇਲੇ ਲਿਟਾਇਆ ਜਾਂਦਾ ਹੈ, ਸਰੀਰ ਦੇ ਉੱਤੇ ਇਤਨੇ ਕੁ ਫੱਟ ਨੇ, ਕਹਿੰਦੇ ਨੇ ਇੱਕ ਇੱਕ ਚਾਦਰ ਬਦਲਦੇ ਨੇ ਚਿੱਟੀ, ਦੂਜੀ ਚਾਦਰ ਹੋਰ ਲਾ ਦਿੰਦੇ ਨੇ। ਔਰ ਇੱਥੇ ਦਾ ਇਤਿਹਾਸ ਵੀ ਆਪ ਜੀ ਦੇ ਨਾਲ ਸਾਂਝਾ ਕਰਦੇ ਹਾਂ ਕਿ ਕੋਟਲਾ ਨਿਹੰਗ ਖਾਂ ਦੀ ਜਿਹੜੀ ਬੇਟੀ ਹੈ, ਉਹ ਅਜੇ ਅਣਵਿਆਹੀ ਹੈ। ਔਰ ਜਿਸ ਵੇਲੇ ਬਚਿੱਤਰ ਸਿੰਘ ਨੂੰ ਉਸ ਕਮਰੇ ਦੇ ਵਿੱਚ ਲਿਟਾ ਦਿੱਤਾ ਜਾਂਦਾ ਹੈ ਔਰ ਦੁਸ਼ਮਣ ਦੀ ਜਿਹੜੀ ਚਾਲ ਹੈ, ਸੂਹ ਮਿਲਦੀ ਹੈ ਦੁਸ਼ਮਣ ਨੂੰ ਕਿ ਇਸ ਵੇਲੇ ਗੁਰੂ ਸਾਹਿਬ ਕੋਟਲਾ ਨਿਹੰਗ ਖਾਂ ਵਿਖੇ ਨੇ। ਉੱਥੋਂ ਗੁਰੂ ਸਾਹਿਬਾਂ ਨੂੰ ਵੀ ਸੂਹ ਮਿਲਦੀ ਹੈ। ਇੱਥੋਂ ਆਪ ਜੀ ਚਮਕੌਰ ਸਾਹਿਬ ਵੱਲ ਨੂੰ ਚਾਲੇ ਪਾਉਂਦੇ ਨੇ ਔਰ ਜਦੋਂ ਇੱਥੋਂ ਗੁਰੂ ਸਾਹਿਬ ਨਿਕਲ ਜਾਂਦੇ ਨੇ ਤੇ ਪਿਆਰਿਓ, ਬਾਅਦ ਦੇ ਵਿੱਚ ਜਦੋਂ ਘੇਰਾ ਪੈਂਦਾ ਹੈ ਕੋਟਲਾ ਨਿਹੰਗ ਖਾਂ ਦੇ ਇਸ ਕਿਲ੍ਹੇ ਨੂੰ, ਤੇ ਕਿਲ੍ਹੇ ਦੀ ਤਲਾਸ਼ੀ ਲੈਣ ਵਾਸਤੇ ਉਸ ਵੇਲੇ ਦੇ ਫੌਜਦਾਰ ਨੇ ਬੇਨਤੀ ਕੀਤੀ, ਕਿਉਂਕਿ ਚੰਗਾ ਰੁਤਬਾ ਨਿਹੰਗ ਖਾਨ ਰੱਖਦਾ ਸੀ ਇਹ ਮੁਗਲਾਂ ਦੇ ਵਿੱਚ ਵੀ। ਔਰ ਇਹ ਪਰਿਵਾਰ ਜਿਹੜਾ ਹੈ ਪਿਆਰਿਓ, ਬੜਾ ਪੁਰਾਣਾ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਤੋਂ ਲੈ ਕੇ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਹੈ। ਇੱਧਰ ਵੀ ਇਹ ਬਹੁਤ ਪਿਆਰ ਸਤਿਕਾਰ ਇਹਨਾਂ ਨੂੰ ਮਿਲਦਾ ਹੈ। ਜਿਸ ਵੇਲੇ ਉਹਨਾਂ ਨੇ ਤਲਾਸ਼ੀ ਵਾਸਤੇ ਕਿਹਾ ਤੇ ਆਪ ਜੀ ਨੇ ਕਹਿ ਦਿੱਤਾ ਕਿ ਤੁਸੀਂ ਤਲਾਸ਼ੀ ਲੈ ਸਕਦੇ ਹੋ। ਤਲਾਸ਼ੀ ਕਰਦਿਆਂ ਕਰਦਿਆਂ ਅਖੀਰ ਜਿਸ ਵੇਲੇ ਉਸ ਕਮਰੇ ਦੇ ਸਾਹਮਣੇ ਆਏ, ਜਿਸ ਕਮਰੇ ਵਿੱਚ ਬਚਿੱਤਰ ਸਿੰਘ ਜੀ ਜ਼ਖਮੀ ਪਏ ਸਨ ਅਤੇ ਉਹਨਾਂ ਦੀ ਤੀਮਾਰਦਾਰੀ ਨਿਹੰਗ ਖਾਂ ਦੀ ਬੇਟੀ ਕਰ ਰਹੀ ਸੀ। ਪਿਆਰਿਓ, ਨਿਹੰਗ ਖਾਂ ਦੀ ਬੇਟੀ ਉਸ ਕਮਰੇ ਦੇ ਵਿੱਚ ਸੀ ਔਰ ਜਿਸ ਵੇਲੇ ਉਹ ਦਰਵਾਜ਼ਾ ਖੋਲ੍ਹਣ ਲੱਗੇ, ਨਿਹੰਗ ਖਾਂ ਕਹਿਣ ਲੱਗਾ ਕਿ ਇਹ ਦਰਵਾਜ਼ਾ ਤੁਸੀਂ ਰਹਿਣ ਦਿਓ, ਕਿਉਂਕਿ ਇੱਥੇ ਮੇਰੀ ਬੇਟੀ ਤੇ ਮੇਰਾ ਦਾਮਾਦ ਹੈ, ਉਹ ਇਸ ਵਾਸਤੇ ਚੰਗਾ ਨਹੀਂ ਲੱਗੇਗਾ। ਸੋ ਫੌਜਦਾਰ ਹੁਕਮ ਮੰਨ ਕੇ ਪਿੱਛੇ ਹਟ ਗਿਆ ਔਰ ਵਾਪਸ ਚਲੇ ਗਿਆ। ਔਰ ਪਿਆਰਿਓ, ਇੱਥੇ ਭਾਈ ਬਚਿੱਤਰ ਸਿੰਘ ਜੀ ਆਖਰੀ ਸਾਹ ਲੈਂਦੇ ਨੇ ਔਰ ਦੂਜੇ ਬੰਨੇ ਜਿਸ ਵੇਲੇ ਉਹਨਾਂ ਦਾ ਸ਼ਹੀਦੀ ਜਾਮ ਪੀ ਕੇ ਰਾਤ ਨੂੰ ਘਰ ਦੇ ਵਿੱਚ ਹੀ ਲੱਕੜਾਂ ਇਕੱਠੀਆਂ ਕੀਤੀਆਂ। ਲੱਕੜਾਂ ਇਕੱਠੀਆਂ ਕਰਕੇ ਭਾਈ ਬਚਿੱਤਰ ਸਿੰਘ ਦਾ ਸੰਸਕਾਰ ਕਰਕੇ ਉਹਨਾਂ ਦੀ ਸਾਰੀ ਰਾਖ ਜਿਹੜੀ ਉਹ ਨਦੀ ਦੇ ਵਿੱਚ ਵਹਾ ਦਿੱਤੀ। ਥੋੜ੍ਹੇ ਦਿਨਾਂ ਦੇ ਵਿੱਚ ਹੀ ਉਸ ਬੇਟੀ ਦਾ ਕਾਜ ਕਰਨ ਵਾਸਤੇ, ਬੇਟੀ ਨੂੰ ਵੇਖਣ ਵਾਸਤੇ ਆ ਗਏ। ਜਿਸ ਵੇਲੇ ਉਹਨਾਂ ਨੇ ਪਸੰਦ ਕਰਕੇ ਬੇਟੀ ਨੂੰ ਤੇ ਹੁਕਮ ਕੀਤਾ ਕਿ ਆਪ ਜੀ ਜਦੋਂ ਮਰਜ਼ੀ ਹੈ ਸਾਡੇ ਬੇਟੇ ਨਾਲ ਇਹਨੂੰ ਪਰਣਾ ਦਿਓ, ਅਸੀਂ ਬਿਲਕੁਲ ਤਿਆਰ ਹਾਂ। ਔਰ ਥੋੜ੍ਹੇ ਸਮੇਂ ਦੇ ਵਿੱਚ ਹੀ ਬੇਟੀ ਨੇ ਆਪਣੇ ਪਿਤਾ ਦੇ ਕੰਨ ਵਿੱਚ ਫੂਕ ਮਾਰੀ, "ਪਿਤਾ ਜੀ, ਕੀ ਕਰਨ ਲੱਗੇ ਹੋ?" ਪਿਤਾ ਜੀ ਹੈਰਾਨ ਹੋ ਗਏ ਨਿਹੰਗ ਖਾਨ, ਕਹਿੰਦੇ, "ਕੀ ਗੱਲ ਬੇਟਾ?" ਕਹਿੰਦੇ, "ਇੱਕ ਬੰਨੇ ਤਾਂ ਮੈਨੂੰ ਤੁਸੀਂ ਭਾਈ ਬਚਿੱਤਰ ਸਿੰਘ ਦੀ ਘਰ ਵਾਲੀ ਕਹਿ ਦਿੱਤਾ ਹੈ ਔਰ ਦੂਜੇ ਬੰਨੇ ਤੁਸੀਂ ਮੇਰੀ ਸ਼ਾਦੀ ਦੀ ਇਹ ਮੰਗ ਜਿਹੜੀ ਪੂਰੀ ਕਰ ਰਹੇ ਹੋ।"
ਹੈਰਾਨ ਹੋ ਗਿਆ ਨਿਹੰਗ ਖਾਂ, ਕਹਿਣ ਲੱਗਾ, ਇਹ ਕੀ ਗੱਲ ਕੀਤੀ? ਕਹਿੰਦੀ ਵੀ ਤੁਸੀਂ ਉਸ ਦਿਨ ਇਹੀ ਕਿਹਾ ਸੀ ਨਾ ਕਿ ਇਸ ਕਮਰੇ ਦੇ ਵਿੱਚ ਮੇਰੀ ਬੇਟੀ ਅਤੇ ਦਾਮਾਦ ਹੈ, ਉਸੇ ਵੇਲੇ ਹੀ ਮੈਂ ਭਾਈ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਹੈ। ਹੁਣ ਮੈਂ ਸਾਰੀ ਉਮਰ ਵਿਆਹ ਨਹੀਂ ਕਰਾਵਾਂਗੀ। ਤੇ ਪਿਆਰਿਓ, ਵਾਕਿਆ ਹੀ ਉਸ ਬੇਟੀ ਨੇ ਰੱਖ ਵਿਖਾਈ। 125 ਸਾਲ ਦੀ ਉਮਰ ਉਹਨਾਂ ਦੀ ਹੋਈ। ਅੱਜ ਵੀ ਉਹਨਾਂ ਦਾ ਨਾਮ ਇਤਿਹਾਸ ਦੇ ਵਿੱਚ ਦਰਜ ਹੈ। ਬਹੁਤ ਵੱਡੀ ਕਿਰਪਾ ਦੇ ਨਾਲ ਉਹਨਾਂ ਦਾ ਨਾਮ ਲਿਆ ਜਾਂਦਾ ਹੈ। ਸੋ ਪਿਆਰਿਓ, ਇਹ ਸੀ ਇਤਿਹਾਸ ਦੋ ਬੀਬੀਆਂ, ਇੱਕ ਬਚਨ ਸਿੰਘ ਦੀ ਬੇਟੀ ਜਿਹੜੀ ਕਿ ਬੀਬੀ ਭਿਖਾ ਸਿੰਘ ਹੈ, ਔਰ ਦੂਸਰੀ ਬੇਟੀ ਨਿਹੰਗ ਖਾਨ ਦੀ ਮੁਮਤਾਜ਼, ਜਿਨ੍ਹਾਂ ਨੇ ਰੱਖ ਵਿਖਾਈ, ਬਚਨ ਕੀਤੇ ਹੋਏ ਕੌਲ ਪੂਰੇ ਨਿਭਾਏ ਔਰ ਅਖੀਰ ਤੱਕ ਭਾਈ ਬਚਿੱਤਰ ਸਿੰਘ ਦੀ ਪਤਨੀ ਹੋਣ ਦਾ ਮਾਣ ਪ੍ਰਾਪਤ ਕੀਤਾ। ਸੋ ਇਹ ਸੀ ਪਿਆਰਿਓ ਅੱਜ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।